ਸੰਗਰੂਰ ਪੁੱਜੇ ਲੋਕ, ਨੌਜਵਾਨ, ਬਜ਼ੁਰਗ ਸਾਡੇ ਨਾਲ ਕੁਝ ਇਹ ਵੀ ਖੜੇ ਨੇ, ਕਹਿੰਦੇ ਅਸੀਂ ਗੱਲ ਕਰਨੀ ਚਾਹੁੰਦੇ ਆ। ਕਈ ਲੋਕ ਡਰੇ ਡਰੇ ਮਹਿਸੂਸ ਕਰ ਰਹੇ ਨੇ, ਪਰ ਇਹ ਕਿਉਂ ਨਹੀਂ ਡਰ ਰਹੇ ਤੇ ਇਹਨਾਂ ਦਾ ਡਰ ਕਿਉਂ ਲੱਥਾ ਹੈ, ਇਹ ਸਾਰੀਆਂ ਗੱਲਾਂ ਕਰਾਂਗੇ। ਕੀ ਕਹਿਣਾ ਚਾਹੋਗੇ ਜੀ?
ਵੀਰੇ, ਪੰਜਾਬ ਸਰਕਾਰ ਦੀ ਮਾੜੀ ਸੋਚ ਜੋ ਅੱਜ ਕੱਲ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰ ਰਹੀ ਆ। ਸਾਰੀ ਪੰਜਾਬ ਦੀ ਨੌਜਵਾਨ, ਕਿਸਾਨ ਜਥੇਬੰਦੀਆਂ, ਬਜ਼ੁਰਗ ਉੱਠ ਖੜੇ ਨੇ ਤੇ ਇਸ ਘਾਣ ਨੂੰ ਰੋਕਣ ਵਾਸਤੇ ਇਹੀ ਮੁੱਖ ਮੰਤਰੀ ਆ ਕੇ ਪਿੰਡਾਂ ਦੀਆਂ ਸੱਥਾਂ ਵਿੱਚ ਕਹਿੰਦਾ ਹੁੰਦਾ ਸੀ ਵੀ ਕੋਈ ਮਰਜ਼ੀ ਨੌਜਵਾਨ ਮੇਰੇ ਤੋਂ ਸਵਾਲ ਪੁੱਛ ਸਕਦਾ ਪਰ ਇਸ ਨੌਜਵਾਨ ਜੋ ਨੌਜਵਾਨਾਂ ਨੇ ਇਹਨਾਂ ਨੂੰ ਸਵਾਲ ਕਰਨੇ ਸ਼ੁਰੂ ਕਰਤੇ, ਉਹਨਾਂ ਦੇ ਪਰਚੇ ਦੇ ਕੇ ਅੰਦਰ ਡੱਕਣ ਦੀ ਕੰਮ ਚਲਾ ਲਿਆ ਇਹਨਾਂ ਨੇ।
ਜੀ,
ਮੈਨੂੰ ਇਹ ਲੱਗਦਾ ਵੀ ਇਹ ਜਿੰਨੀ ਸਰਕਾਰ ਸਾਬਤ ਮਾੜੀ ਇਹ ਹੋਣੀ ਆ, ਕੋਈ ਸਰਕਾਰ ਨਹੀਂ ਹੋਈ ਹੋਣੀ।
ਪਰ ਉਹ ਤਾਂ ਕਹਿੰਦੇ ਆ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਕਰ ਰਹੇ ਕਿ ਕਾਨੂੰਨ ਕੰਮ ਨਹੀਂ ਕਰ ਰਿਹਾ।
ਇਹਨਾਂ ਨੇ ਕੋਈ ਕਾਨੂੰਨ ਨਹੀਂ, ਇਹਨਾਂ ਨੇ ਇੱਕ ਸਿਰਫ ਜਿਵੇਂ ਬਾਂਦਰ ਦੇ ਹੱਥ ਚਿਰਾਗ ਲੱਗ ਜਾਂਦਾ ਉਹ ਕੰਮ ਕਰ ਰੱਖਿਆ। ਇਹਨਾਂ ਨੂੰ ਕੋਈ ਸਰਕਾਰ ਨਹੀਂ ਚਲਾਉਣੀ ਆ ਰਹੀ। ਇਹਨਾਂ ਨੇ ਸਿਰਫ ਹੁਣ ਤੱਕ ਕੁਝ ਵੀ ਇੱਕ ਵੀ ਚੀਜ਼ ਦੱਸ ਦਿਓ ਵੀ ਪੰਜਾਬ 'ਚ ਇਹਨਾਂ ਨੇ ਕੀ ਨਵਾਂ ਕਰਤਾ। ਸਿਰਫ ਇੱਕ ਬੋਰਡ ਤੇ ਐਲਾਨ ਨੇ ਇਹਨਾਂ ਦੇ ਜਾਂ ਨੌਜਵਾਨਾਂ ਦੇ ਅੱਤਿਆਚਾਰ ਕਰਨਾ, ਇਹਨਾਂ ਕੋਲ ਇਹੀ ਕੰਮ ਨੇ। ਇਸ ਸਰਕਾਰ ਦੀ ਅਸੀਂ ਨੌਜਵਾਨ, ਬਜ਼ੁਰਗ, ਮੇਰੇ ਮਾਤਾ ਭੈਣਾਂ, ਬੱਚੇ ਹਰ ਕੋਨੇ ਤੋਂ, ਹਰ ਪਿੰਡ 'ਚ, ਸ਼ਹਿਰ 'ਚ ਅੱਜ ਪੂਰੀ ਨਿਖੇਧੀ ਹੋ ਰਹੀ ਆ।
ਮੁੱਖ ਮੰਤਰੀ ਸਾਹਿਬ ਬਾਅਦ ਚ ਮੁੱਖ ਮੰਤਰੀ ਦੀ ਕੁਰਸੀ ਤੇ ਬਹਿੰਦੇ ਆ bhagwant mann, ਉਹ ਪਹਿਲਾਂ ਐਮਪੀ ਰਹੇ ਇਸ ਹਲਕੇ ਦੇ। ਉਹਨਾਂ ਨੇ ਇਮੀਗ੍ਰੇਸ਼ਨ ਏਜੰਟਾਂ ਬਾਰੇ ਵੀ ਬੋਲਿਆ ਕਿ ਅਸੀਂ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਾਂਗੇ, ਤਾਂ ਜੇ ਕਿਸੇ ਨੂੰ ਭੰਨ ਤੋੜ ਕਰਨੀ ਜਾਂ ਕਿਸੇ ਨੂੰ ਦਬਕਾਉਣਾ ਇਹ ਗੱਲ ਠੀਕ ਨਹੀਂ ਹੈ। ਉਹਨਾਂ ਨੇ ਬੇਸ਼ੱਕ ਭਾਨਾ ਸਿੱਧੂ ਦਾ ਨਾਮ ਨਹੀਂ ਲਿਆ, ਤੁਸੀਂ ਵੀ ਸੁਣਿਆ ਹੋਣਾ ਭਾਸ਼ਣ।
ਬਾਈ ਜੀ, ਤੁਸੀਂ ਜਾ ਕੇ ਦੇਖ ਲਓ, ਕਿਸੇ ਤੇ ਐਪਲੀਕੇਸ਼ਨ ਦੇ ਦਿਓ ਵੀ ਸਾਡੇ ਪੈਸੇ ਫਸ ਗਏ, ਹਾਲ ਨੂੰ ਦਸ ਪੰਜ ਸਾਲ ਕੋਰਟ 'ਚ ਚੱਕਰ ਮਾਰਨੇ ਪੈਂਦੇ ਨੇ, ਮੁੜ ਕੇ ਉਹਦੇ ਕੁਝ ਨਹੀਂ ਹੱਥ ਲੱਗਦਾ। ਇੱਥੇ ਜੇ ਕੋਈ ਨੌਜਵਾਨ ਚੰਗਾ ਕੰਮ ਕਰ ਰਿਹਾ, ਜੇ ਕਹਿੰਦੇ ਡਰ ਨਾਲ ਏਜੰਟ ਠੱਗ, ਸਾਰੇ ਏਜੰਟਾਂ ਨੂੰ ਨਹੀਂ ਕਹਿੰਦਾ ਜੋ ਠੱਗ ਨੇ, ਪੈਸੇ ਦੇ ਰਹੇ ਨੇ ਲੋਕਾਂ ਦੇ ਘਰ ਘਰ ਉੱਜੜਦੇ ਬਚਾ ਰਹੇ ਨੇ ਜਿਨ੍ਹਾਂ ਨੇ ਜ਼ਮੀਨਾਂ ਵੇਚ ਕੀਤੇ ਨੇ, ਤਾਂ ਉਸ ਨੂੰ ਚੰਗੇ ਮੰਨੋ ਆਪਾਂ ਵੀ ਉਹ ਬੰਦਾ ਕੰਮ ਚੰਗੇ ਕਰੇ। ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਨਾ ਘਾਣ ਨਾ ਕਰੋ ਪੰਜਾਬ ਸਰਕਾਰੇ, ਤੈਨੂੰ ਇਸ ਨੌਜਵਾਨ ਦੀ ਸਿਖਰ ਚਾੜੇ ਤੇ ਇਹੀ ਥੱਲੇ ਲਾਊਗੀ।
ਤੇ ਬਹੁਤ ਸਾਰੇ ਲੋਕਾਂ ਨੂੰ ਡਰ ਸਹਿਮ ਵੀ ਹੈ ਨਾ ਕਿ ਹਰ ਇੱਕ ਜਿਹੜਾ ਬੋਲਦਾ ਜਾਂ ਧਰਨੇ 'ਚ ਜਾਂਦਾ ਪੁਲਿਸ ਡੱਕ ਰਹੀ ਹੈ, ਤੁਸੀਂ ਆਉਂਦੇ ਹੋਇਆਂ ਡਰ ਮਹਿਸੂਸ ਨਹੀਂ ਕੀਤਾ?
ਬਾਈ ਜੀ, ਮੈਂ ਭਿੰਡਰਾ ਪਿੰਡ ਤੋਂ ਆਪ ਖੁਦ ਸਰਪੰਚ ਹਾਂ, ਨੌਜਵਾਨ ਆ, ਠੀਕ ਆ ਗੱਲ। ਮੇਰੇ ਪਿੰਡ ਦੇ ਨੌਜਵਾਨ ਮੇਰੇ ਨਾਲ ਰਲ ਕੇ ਆਏ ਨੇ, ਅਸੀਂ ਤਾਂ ਇਦਾਂ ਹੀ ਜਾਵਾਂਗੇ, ਜਿੱਥੇ ਕੋਈ ਧੱਕਾ ਹੋਊ ਅਸੀਂ ਰੋਕਾਂਗੇ।
ਤਾਂ ਤੁਸੀਂ ਦੇਖ ਲਓ ਕਿ ਲੋਕ ਕਿੱਥੋਂ ਕਿੱਥੋਂ ਚੱਲ ਕੇ ਆ ਰਹੇ ਨੇ ਤੇ ਉਹਨਾਂ ਦਾ ਇੱਕੋ ਹੀ ਜ਼ੁਬਾਨ ਦੇ ਉੱਤੇ ਗੱਲ ਹੈ ਕਿ ਅਸੀਂ ਬੇਇਨਸਾਫੀ ਦੇ ਖਿਲਾਫ ਲੜਦੇ ਰਹਾਂਗੇ। ਚਾਹੇ ਕੋਈ ਪਿੰਡਾਂ ਦੇ ਪੰਚ ਨੇ, ਸਰਪੰਚ ਨੇ, ਇਹ ਸਾਰੇ ਇਸ ਤਰੀਕੇ ਦੇ ਨਾਲ ਗੱਲ ਕਰਨੀ ਚਾਹੁੰਦੇ ਨੇ ਕਿ ਸੰਗਰੂਰ ਇੱਧਰ ਆ ਬੋਰਡ ਵੀ ਪਹੁੰਚ ਗਿਆ ਸੀ, ਬਹੁਤ ਦੂਰੋਂ ਚੱਲਦੇ ਆਉਂਦੇ ਆ ਤੁਰ ਕੇ, ਸੰਗਰੂਰ ਦਾ ਬੋਰਡ ਬੜੀ ਦੇਰ ਬਾਅਦ ਦਿਖਾਈ ਦਿੱਤਾ, ਕਿਉਂਕਿ ਇਸ ਤੋਂ ਪਹਿਲਾਂ ਪੁਲਿਸ ਦੀਆਂ ਕਈ ਥਾਵਾਂ ਤੇ ਦਰਜਨਾਂ ਰੋਕਾਂ ਨੇ, ਲੋਕਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਜਿਹੜੇ ਇਸ ਤੋਂ ਅੱਗੇ ਜਾ ਰਹੇ ਨੇ ਸੰਗਰੂਰ ਆਮ ਲੋਕ ਜਿਹੜੇ ਧਰਨੇ 'ਚ ਵੀ ਨਹੀਂ ਸ਼ਾਮਲ ਹੋਣੇ, ਉਹਨਾਂ ਨੂੰ ਵੀ ਰੋਕ ਕੇ ਪੁੱਛਿਆ ਜਾ ਰਿਹਾ ਕਿ ਉਹ ਜਾ ਕਿੱਥੇ ਰਹੇ ਨੇ। ਇਹ ਆਜ਼ਾਦੀ ਖੋਹਣ ਦੀ ਗੱਲ ਹੈ ਜਾਂ ਕੋਈ ਹੋਰ ਵਜ੍ਹਾ ਹੈ? ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਗੱਲ ਵੀ ਜ਼ਰੂਰ ਸਾਂਝੀ ਕਰਨੀ ਹੈ। ਤੇ ਜਿਹੜੇ ਬੋਲਣਾ ਛੱਡ ਗਏ ਨੇ ਉਹਨਾਂ ਨਾਲ ਕੀ ਹੁੰਦਾ ਤੇ ਜਿਹੜੇ ਬੋਲਣ ਲੱਗੇ ਨੇ ਉਹਨਾਂ ਨਾਲ ਕੀ ਹੋ ਰਿਹਾ, ਇਹ ਤੁਸੀਂ ਬਖੂਬੀ ਜਾਣਦੇ ਹੋ। ਸਰਕਾਰ ਦਾ ਰਵੱਈਆ ਸਰਕਾਰ ਨੂੰ ਕਿਹੜੇ ਪਾਸੇ ਲੈ ਕੇ ਜਾਵੇਗਾ, ਤੁਸੀਂ ਆਪਣੇ ਸੁਝਾਅ, ਜਿਹੜੇ ਇੱਥੇ ਨਹੀਂ ਪਹੁੰਚੇ ਸੰਗਰੂਰ ਦੇ ਵਿੱਚ, ਤੁਸੀਂ ਕੀ ਸਮਝਦੇ ਹੋ, ਤੁਹਾਡੀ ਸਮਝ ਕੀ ਕਹਿੰਦੀ ਹੈ, ਆਪਣੀ ਆਪਣੀ ਗੱਲ ਜ਼ਰੂਰ ਸਾਂਝੀ ਕਰਿਓ। ਫਿਲਹਾਲ ਚਾਹੇ ਉਹ ਪੱਤਰਕਾਰ ਹੋਣ, ਆਮ ਲੋਕ ਹੋਣ, ਜਿਹੜਾ ਬੋਲਣ ਦੀ ਕੋਸ਼ਿਸ਼ ਕਰ ਰਿਹਾ, ਸੱਚ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਸੱਚ ਬੋਲਣ ਦੀ ਕੋਸ਼ਿਸ਼ ਕਰ ਰਿਹਾ, ਉਸ ਨੂੰ ਕਿਤੇ ਨਾ ਕਿਤੇ ਦੱਬਣ ਦੀ, ਦਬੋਚਣ ਦੀ ਗੱਲ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਪਰ ਸ਼ਾਇਦ ਲੋਕ ਆ ਜਿਹੜੇ ਉਹ ਸਮਝ ਚੁੱਕੇ ਆ ਕਿ ਸਾਡਾ ਜੇਕਰ ਅਸੀਂ ਘਰਾਂ ਵਿੱਚ ਬੈਠ ਕੇ ਚੁੱਪ ਕਰਕੇ ਤੇ ਉਸ ਦੇ ਨਾਲ ਕੁਝ ਨਹੀਂ ਬਣਨਾ, ਇਸ ਕਰਕੇ ਆਖਰਕਾਰ ਲੜਨਾ ਪੈਣਾ। ਕਈ ਨੌਜਵਾਨਾਂ ਦੇ ਮੂੰਹ ਦੇ ਉੱਤੇ ਅਜਿਹੀਆਂ ਗੱਲਾਂ ਸੀ, ਜ਼ੁਬਾਨ ਸੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲਗਾਤਾਰ ਇਸ ਦੀ ਕਵਰੇਜ ਕੀਤੀ ਜਾਵੇ, ਲੋਕਾਂ ਦੇ ਮਨ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਕਿ ਜਿਹੜੇ ਲੋਕ ਇੱਥੇ ਚੱਲ ਕੇ ਆਏ ਨੇ ਉਹ ਕਿਹੜੀ ਗੱਲ ਕਰਕੇ ਆਏ ਨੇ, ਕੀ ਸਿਰਫ ਤੇ ਸਿਰਫ ਭਾਨਾ ਸਿੱਧੂ ਕਰਕੇ ਆਏ ਜਾਂ ਫਿਰ ਜਿੱਥੇ ਜਿੱਥੇ ਧੱਕਾ ਹੋ ਰਿਹਾ ਧੱਕੇਸ਼ਾਹੀ ਦੇ ਖਿਲਾਫ ਲੋਕ ਖੜ ਰਹੇ ਨੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Sangrur.